ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਵਿਅਕਤੀ ਨੇ ਅੰਮ੍ਰਿਤ ਨਹੀਂ ਛਕਿਆ, ਉਹਨੂੰ ਤੁਸੀਂ ਪਤਿਤ ਕਿਵੇਂ ਕਹਿ ਦੋਗੇ? ਮੈਂ ਤੁਹਾਡੀ ਪਤਿਤ ਦੀ ਡੈਫੀਨੇਸ਼ਨ ਤੇ ਆਉਣਾ। ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਜਿਹੜਾ ਵਿਅਕਤੀ ਨੇ ਅੰਮ੍ਰਿਤ ਨਹੀਂ ਛਕਿਆ, ਅਗਰ ਉਹ ਅੰਮ੍ਰਿਤ ਭੰਗ ਕਰ ਦਿੰਦਾ, ਜਿਹੜਾ ਅੰਮ੍ਰਿਤਧਾਰੀ ਉਹ ਅੰਮ੍ਰਿਤ ਭੰਗ ਕਰ ਦਿੰਦਾ, ਕੋਈ ਬੱਜਰ ਕੁਰਹਿਤ ਕਰ ਲੈਂਦਾ, ਫਿਰ ਤਾਂ ਅਸੀਂ ਕਹਿੰਦੇ ਕਿ ਪਤਿਤ ਹੋ ਗਿਆ। ਉਹਦੇ ਲਈ ਤਾਂ ਅਸੀਂ ਰਸਤਾ ਰੱਖ ਦਿੱਤਾ ਕਿ ਉਹ ਦੁਬਾਰਾ ਅੰਮ੍ਰਿਤ ਛਕ ਸਕਦਾ। ਪਰ ਜਿਹੜੇ ਵਿਅਕਤੀ ਨੇ ਅੰਮ੍ਰਿਤ ਛਕਿਆ ਨਹੀਂ, ਪੈਦਾ ਹੁੰਦੇ ਹੋਏ ਵੀ ਸਿੱਖ ਪਰਿਵਾਰ ਦੇ ਵਿੱਚ ਉਹਨੇ ਅੰਮ੍ਰਿਤ ਨਹੀਂ ਛਕਿਆ, ਤੇ ਕੀ ਅਸੀਂ ਉਹਨੂੰ ਪਤਿਤ ਕਹਿ ਦਾਂਗੇ ਅਗਰ ਉਹ ਨਹੀਂ ਰਹਿਤ ਰੱਖਦਾ? ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ। ਅਸੀਂ ਇਸ ਦੀ ਰਿਸਰਚ ਕਰਕੇ, ਸਰਦਾਰ ਆਪਣੇ ਗੁਰਚਰਨ ਸਿੰਘ ਜੈਤੋ ਜੀ ਬੈਠੇ ਨੇ, ਅਸੀਂ ਹਾਈ ਕੋਰਟ ਦੇ ਵਿੱਚ ਦਿੱਤੀ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਨਹੀਂ ਲਿਖਿਆ ਕਿ ਕੇਸ ਕੱਟਣ ਵਾਲਾ ਸਿੱਖ ਨਹੀਂ ਰਹਿੰਦਾ। ਔਰ 129 ਵਾਰੀ ਪਤਿਤ ਸ਼ਬਦ ਆਇਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜਿਹਦੇ ਵਿੱਚ ਕਿਤੇ ਨਹੀਂ ਲਿਖਿਆ ਕਿ ਕੇਸ ਕੱਟਣ ਵਾਲਾ ਪਤਿਤ ਹੁੰਦਾ। ਔਰ 45 ਵਾਰੀ ਕੇਸ ਸ਼ਬਦ ਆਇਆ, ਜਿਸ ਦੇ ਵਿੱਚ ਕਿਤੇ ਨਹੀਂ ਲਿਖਿਆ ਕਿ ਕੇਸਾਂ ਨੂੰ ਰੱਖਣ ਵਾਲਾ ਹੀ ਸਿੱਖ ਹੈ ਜਾਂ ਕੇਸ ਨੂੰ ਕੱਟਣ ਵਾਲਾ ਸਿੱਖ ਨਹੀਂ ਹੈ। ਜਦ ਸਾਨੂੰ ਗੁਰੂ ਸਾਹਿਬ ਨੇ ਕਿਹਾ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਕਿਉਂ ਜਾਂਦੇ ਹਾਂ?
ਤੁਹਾਡੇ ਸਿੱਖ ਦੀ ਪਰਿਭਾਸ਼ਾ ਦੇ ਉੱਪਰ SGPC ਨਾਲ ਕੀ ਡਿਫਰੈਂਸਸ ਹੈ?
ਦੇਖੋ ਜੀ, SGPC ਜਿਹੜੀ ਹੈ, ਉਹਨਾਂ ਨੇ ਜੋ ਐਫੀਡੇਵਿਟ ਦਿੱਤਾ ਸੀ, ਉਹਦੇ 'ਚ ਉਹਨਾਂ ਨੇ ਸਹਿਜਧਾਰੀ ਸਿੱਖਾਂ ਨੂੰ ਗੈਰ ਧਰਮਾਂ ਦੇ ਲੋਕਾਂ ਜੋ ਸਿੱਖ ਧਰਮ ਨੂੰ ਅਡਾਪਟ ਕਰ ਰਹੇ ਹਨ, ਇਹ ਕਹਿ ਕੇ ਕਿ ਉਹ ਸਿੱਖ ਹਨ। ਬਾਕੀ ਜਿਹੜੇ ਸਿੱਖ ਪਰਿਵਾਰਾਂ 'ਚ ਪੈਦਾ ਹੋਏ ਨੇ, ਅਗਰ ਉਹ ਦਾੜ੍ਹੀ ਕੇਸ ਕੱਟਦੇ ਨੇ ਜਾਂ ਵਾਲ ਕੱਟਦੇ ਨੇ, ਉਹਨਾਂ ਨੂੰ ਉਹਨਾਂ ਨੇ ਪਤਿਤ ਕਰਾਰ ਦਿੱਤਾ। ਸਾਡਾ ਉਹਨਾਂ ਨਾਲ ਵਿਵਾਦ ਇਹੀ ਹੈ ਕਿ ਉਹ ਪਤਿਤ ਨਹੀਂ ਹਨ। ਜਿਸ ਵਿਅਕਤੀ ਨੇ ਅੰਮ੍ਰਿਤ ਜ਼ਿੰਦਗੀ ਦੇ ਵਿੱਚ ਕਦੇ ਛਕਿਆ ਹੀ ਨਹੀਂ, ਉਹ ਪਤਿਤ ਕਿਵੇਂ ਹੋ ਸਕਦਾ? ਇੱਕ ਅੰਮ੍ਰਿਤਧਾਰੀ ਵਿਅਕਤੀ ਜੋ ਬੱਜਰ ਕੁਰਹਿਤ ਕਰਕੇ ਅੰਮ੍ਰਿਤ ਭੰਗ ਕਰਦਾ, ਉਹ ਪਤਿਤ ਹੋ ਸਕਦਾ, ਔਰ ਜਿਸ ਨੇ ਕਦੇ ਅੰਮ੍ਰਿਤ ਛਕਿਆ ਨਹੀਂ, ਉਸ ਨੂੰ ਪਤਿਤ ਕਰਾਰ ਦੇਣਾ ਜਿਹੜਾ ਗੈਰ ਵਾਜਬ ਹੈ। ਔਰ 85% ਵਰਲਡ ਸਿੱਖ ਪੋਪੂਲੇਸ਼ਨ ਹੈ, ਅਗਰ ਅਸੀਂ ਉਹਨਾਂ ਨੂੰ ਪਤਿਤ ਕਰਾਰ ਦੇ ਦਿੰਦੇ ਤਾਂ ਸਾਡੀ ਸਿੱਖ ਪੋਪੂਲੇਸ਼ਨ ਦੇ ਵਿੱਚੋਂ ਜਿਹੜਾ ਕਿ ਇੱਕ ਮਿਨੋਰਿਟੀ ਹੈ ਸਾਡਾ ਧਰਮ, ਉਹਦੇ ਵਿੱਚੋਂ ਇੱਕ ਮਿਨੋਰਿਟੀ ਨਵੀਂ ਹੋਰ ਪੈਦਾ ਹੋ ਗਈ ਜਿਸ ਦੇ ਕੋਲ ਕੋਈ ਧਰਮ ਹੀ ਨਹੀਂ। ਅੱਜ ਜਿੰਨਿਆਂ ਨੂੰ ਅਸੀਂ ਪਤਿਤ ਕਹਿੰਦੇ ਹਾਂ, ਉਹਨਾਂ ਦੇ ਕੋਲ ਫਿਰ ਕੱਲ੍ਹ ਨੂੰ ਅਸੀਂ ਉਹਨਾਂ ਨੂੰ ਸਿੱਖ ਨਹੀਂ ਕਹਿੰਦੇ ਤਾਂ ਉਹਨਾਂ ਕੋਲ ਕੋਈ ਧਰਮ ਹੀ ਨਹੀਂ ਰਹਿ ਜਾਂਦਾ, ਉਹ ਕਿਹੜੇ ਧਰਮ 'ਚ ਜਾਣਗੇ?
ਗੁਰਦੁਆਰੇ ਦੀ ਕਿਹੜੀ ਐਕਟ ਹੈਗਾ ਜਿਹਦੇ ਦੇ ਉੱਤੇ ਤੁਸੀਂ ਇਹ ਬੇਸ ਬਣਾਉਂਦੇ ਪਏ ਹੋ ਇਸ 'ਚ?
ਦੇਖੋ, ਸੈਕਸ਼ਨ 29A ਜਿਹੜਾ ਗੁਰਦੁਆਰਾ ਐਕਟ ਦਾ, ਉਹਦੇ ਮੁਤਾਬਕ ਜਿਹੜਾ ਵਿਅਕਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਔਰ ਦਸਾਂ ਗੁਰੂਆਂ ਨੂੰ ਮੰਨਦਾ, ਉਹ ਵਿਅਕਤੀ ਸਿੱਖ ਹੈ। ਉਸ ਤੋਂ ਬਾਅਦ ਅੰਮ੍ਰਿਤਧਾਰੀ ਸਿੰਘ ਹੈ, ਜਿਹੜਾ ਅੰਮ੍ਰਿਤ ਜਿਸਨੇ ਛਕ ਲਿਆ, ਉਹ ਸਿੰਘ ਹੋ ਜਾਂਦਾ, ਉਹ ਖਾਲਸਾ ਹੋ ਜਾਂਦਾ। ਅਗਰ ਉਹ ਕੋਈ ਬੱਜਰ ਕੁਰਹਿਤ ਕਰਦਾ, ਫਿਰ ਉਹ ਪਤਿਤ ਹੁੰਦਾ। ਜਿਸਨੇ ਅੰਮ੍ਰਿਤ ਛਕਿਆ ਹੀ ਨਹੀਂ, ਉਹ ਸਿੱਖ ਹੈ, ਪਰ ਉਹ ਸਹਿਜਧਾਰੀ ਸਿੱਖ ਹੈ, ਚਾਹੇ ਉਹ ਅੰਮ੍ਰਿਤਧਾਰੀ ਨਹੀਂ ਵੀ ਹੈ।